ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਹੈ, ਚੰਦ ਤੇ ਕਪਾਹ ਕਿਸ ਦੇਸ਼ ਨੇ ਉਗਾਈ? ਤੁਹਾਡੀਆਂ ਆਪਸ਼ਨਸ ਹਨ ਚੀਨ, ਭਾਰਤ ਜਾਂ ਅਮਰੀਕਾ। ਤੁਹਾਡਾ ਸਹੀ ਉੱਤਰ ਹੈ ਚੀਨ। ਤੁਹਾਡਾ ਦੂਜਾ ਪ੍ਰਸ਼ਨ ਹੈ, ਕਿਹੜੀ ਸਬਜ਼ੀ ਖਾਣ ਨਾਲ ਖੂਨ ਸਾਫ਼ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਬੈਂਗਣ ਦੀ ਸਬਜ਼ੀ, ਆਲੂ ਦੀ ਸਬਜ਼ੀ ਜਾਂ ਕਰੇਲੇ ਦੀ ਸਬਜ਼ੀ। ਤੁਹਾਡਾ ਸਹੀ ਉੱਤਰ ਹੈ ਕਰੇਲੇ ਦੀ ਸਬਜ਼ੀ। ਤੁਹਾਡਾ ਤੀਜਾ ਪ੍ਰਸ਼ਨ ਹੈ, ਸਭ ਤੋਂ ਪਹਿਲਾਂ ਬਲਬ ਕਿਸ ਦੇਸ਼ ਨੇ ਬਣਾਇਆ ਸੀ? ਤੁਹਾਡੀਆਂ ਆਪਸ਼ਨਸ ਹਨ ਜਾਪਾਨ, ਚੀਨ ਜਾਂ ਅਮਰੀਕਾ। ਤੁਹਾਡਾ ਸਹੀ ਉੱਤਰ ਹੈ ਅਮਰੀਕਾ। ਤੁਹਾਡਾ ਚੌਥਾ ਪ੍ਰਸ਼ਨ ਹੈ, ਕਿਹੜਾ ਜਾਨਵਰ ਸਭ ਤੋਂ ਵੱਧ ਭੋਜਨ ਖਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਬਲੂ ਵੇਲ, ਹਾਥੀ ਜਾਂ ਜਿਰਾਫ। ਤੁਹਾਡਾ ਸਹੀ ਉੱਤਰ ਹੈ ਬਲੂ ਵੇਲ। ਤੁਹਾਡਾ ਪੰਜਵਾਂ ਪ੍ਰਸ਼ਨ ਹੈ, 5 ਸਾਲ ਦੇ ਬੱਚੇ ਦੇ ਮੂੰਹ ਵਿੱਚ ਕਿੰਨੇ ਦੰਦ ਹੁੰਦੇ ਹਨ? ਤੁਹਾਡੀਆਂ ਆਪਸ਼ਨਸ ਹਨ 32 ਦੰਦ, 20 ਦੰਦ ਜਾਂ 18 ਦੰਦ। ਤੁਹਾਡਾ ਸਹੀ ਉੱਤਰ ਹੈ 20 ਦੰਦ। ਤੁਹਾਡਾ ਛੇਵਾਂ ਪ੍ਰਸ਼ਨ ਹੈ, ਅਨਾਜ ਦੀ ਰਾਣੀ ਕਿਸ ਨੂੰ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਕਣਕ ਨੂੰ, ਚੌਲ ਨੂੰ ਜਾਂ ਮੱਕੀ ਨੂੰ। ਤੁਹਾਡਾ ਸਹੀ ਉੱਤਰ ਹੈ ਮੱਕੀ ਨੂੰ। ਤੁਹਾਡਾ ਸੱਤਵਾਂ ਪ੍ਰਸ਼ਨ ਹੈ, ਕਿਹੜਾ ਜਾਨਵਰ 30 ਫੁੱਟ ਤੱਕ ਛਾਲ ਮਾਰ ਸਕਦਾ ਹੈ? ਤੁਹਾਡੀਆਂ ਆਪਸ਼ਨਸ ਹਨ ਘੋੜਾ, ਕੰਗਾਰੂ ਜਾਂ ਸ਼ੇਰ।
ਤੁਹਾਡਾ ਸਹੀ ਉੱਤਰ ਹੈ ਕੰਗਾਰੂ। ਤੁਹਾਡਾ ਅੱਠਵਾਂ ਪ੍ਰਸ਼ਨ ਹੈ, ਇਹਨਾਂ ਸ਼ਹੀਦਾਂ ਵਿੱਚੋਂ ਕਿਸ ਦੇ ਪਿਤਾ ਦਾ ਨਾਮ ਸਰਦਾਰ ਕਿਸ਼ਨ ਸਿੰਘ ਅਤੇ ਮਾਤਾ ਦਾ ਨਾਮ ਵਿਦਿਆਵਤੀ ਕੌਰ ਸੀ? ਤੁਹਾਡੀਆਂ ਆਪਸ਼ਨਸ ਹਨ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਜਾਂ ਸ਼ਹੀਦ ਕਰਤਾਰ ਸਿੰਘ ਸਰਾਭਾ। ਤੁਹਾਡਾ ਸਹੀ ਉੱਤਰ ਹੈ ਸ਼ਹੀਦ ਭਗਤ ਸਿੰਘ। ਤੁਹਾਡਾ ਨੌਵਾਂ ਪ੍ਰਸ਼ਨ ਹੈ, ਰਾਤ ਨੂੰ ਤਿਰੰਗਾ ਲਹਿਰਾਉਣ ਦੀ ਇਜਾਜ਼ਤ ਕਦੋਂ ਦਿੱਤੀ ਗਈ ਸੀ? ਤੁਹਾਡੀਆਂ ਆਪਸ਼ਨਸ ਹਨ 2002 ਵਿੱਚ, 2003 ਵਿੱਚ ਜਾਂ 2006 ਵਿੱਚ। ਤੁਹਾਡਾ ਸਹੀ ਉੱਤਰ ਹੈ 2002 ਵਿੱਚ। ਤੁਹਾਡਾ 10ਵਾਂ ਪ੍ਰਸ਼ਨ ਹੈ, ਦੁਨੀਆ ਦਾ ਸਭ ਤੋਂ ਵੱਡਾ ਫੁੱਲ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਸੂਰਜਮੁਖੀ, ਗੁਲਾਬ ਜਾਂ ਰਫਲੈਸੀਆ। ਤੁਹਾਡਾ ਸਹੀ ਉੱਤਰ ਹੈ ਰੈਫਲੈਸੀਆ। ਤੁਹਾਡਾ 11ਵਾਂ ਪ੍ਰਸ਼ਨ ਹੈ, ਭਾਰਤ ਵਿੱਚ ਕਿਸ ਜਾਨਵਰ ਨੂੰ ਖਰੀਦਣਾ ਜੁਰਮ ਮੰਨਿਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਗਾਂ ਨੂੰ, ਸ਼ੇਰ ਨੂੰ ਜਾਂ ਘੋੜੇ ਨੂੰ। ਤੁਹਾਡਾ ਸਹੀ ਉੱਤਰ ਹੈ ਸ਼ੇਰ ਨੂੰ। ਤੁਹਾਡਾ 12ਵਾਂ ਪ੍ਰਸ਼ਨ ਹੈ, ਕਿਹੜਾ ਜਾਨਵਰ ਕੰਕਰ ਪੱਥਰ ਵੀ ਖਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਸੱਪ, ਮਗਰਮੱਛ ਜਾਂ ਸ਼ਤਰਮੁਰਗ। ਤੁਹਾਡਾ ਸਹੀ ਉੱਤਰ ਹੈ ਸ਼ਤਰਮੁਰਗ। ਤੁਹਾਡਾ 13ਵਾਂ ਪ੍ਰਸ਼ਨ ਹੈ, ਕਿਹੜੇ ਜੀਵ ਦੇ ਫੇਫੜੇ ਨਹੀਂ ਹੁੰਦੇ? ਤੁਹਾਡੀਆਂ ਆਪਸ਼ਨਸ ਹਨ ਕੀੜੀ ਦੇ, ਸੱਪ ਦੇ ਜਾਂ ਚੂਹੇ ਦੇ। ਤੁਹਾਡਾ ਸਹੀ ਉੱਤਰ ਹੈ ਕੀੜੀ ਦੇ। ਤੁਹਾਡਾ 14ਵਾਂ ਪ੍ਰਸ਼ਨ ਹੈ, ਭਾਰਤ ਦੀ ਸਭ ਤੋਂ ਖੂਬਸੂਰਤ ਇਮਾਰਤ ਕਿਹੜੀ ਹੈ? ਤੁਹਾਡੀਆਂ ਆਪਸ਼ਨਸ ਹਨ ਲਾਲ ਕਿਲਾ, ਤਾਜ ਮਹਿਲ ਜਾਂ ਕੁਤੁਬ ਮੀਨਾਰ। ਤੁਹਾਡਾ ਸਹੀ ਉੱਤਰ ਹੈ ਤਾਜ ਮਹਿਲ। ਤੁਹਾਡਾ 15ਵਾਂ ਪ੍ਰਸ਼ਨ ਹੈ, ਅਯੋਧਿਆ ਕਿਸ ਨਦੀ ਦੇ ਕੰਢੇ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਗੰਗਾ ਨਦੀ, ਸਰਯੂ ਨਦੀ ਜਾਂ ਯਮੁਨਾ ਨਦੀ।
ਤੁਹਾਡਾ ਸਹੀ ਉੱਤਰ ਹੈ ਸਰਯੂ ਨਦੀ। ਤੁਹਾਡਾ 16ਵਾਂ ਪ੍ਰਸ਼ਨ ਹੈ, ਭਾਰਤ ਵਿੱਚ ਧਰਤੀ ਦੇ ਥੱਲੇ ਵਗਣ ਵਾਲੀ ਨਦੀ ਕਿਹੜੀ ਹੈ? ਤੁਹਾਡੀਆਂ ਆਪਸ਼ਨਸ ਹਨ ਕਾਵੇਰੀ ਨਦੀ, ਨਰਮਦਾ ਨਦੀ ਜਾਂ ਸਰਸਵਤੀ ਨਦੀ। ਤੁਹਾਡਾ ਸਹੀ ਉੱਤਰ ਹੈ ਸਰਸਵਤੀ ਨਦੀ। ਤੁਹਾਡਾ 17ਵਾਂ ਪ੍ਰਸ਼ਨ ਹੈ, ਮੁਕੇਸ਼ ਅੰਬਾਨੀ ਦਾ ਜਨਮ ਕਿਸ ਦੇਸ਼ ਵਿੱਚ ਹੋਇਆ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਯਮਨ ਵਿੱਚ ਜਾਂ ਅਮਰੀਕਾ ਵਿੱਚ। ਤੁਹਾਡਾ ਸਹੀ ਉੱਤਰ ਹੈ ਯਮਨ ਵਿੱਚ। ਤੁਹਾਡਾ 18ਵਾਂ ਪ੍ਰਸ਼ਨ ਹੈ, ਝੂਠ ਬੋਲਣ ਤੇ ਮਨੁੱਖੀ ਸਰੀਰ ਦਾ ਕਿਹੜਾ ਹਿੱਸਾ ਗਰਮ ਹੋ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਨੱਕ, ਅੱਖ ਜਾਂ ਕੰਨ। ਤੁਹਾਡਾ ਸਹੀ ਉੱਤਰ ਹੈ ਨੱਕ। ਤੁਹਾਡਾ 19ਵਾਂ ਪ੍ਰਸ਼ਨ ਹੈ, ਬਿਹੂ ਕਿਸ ਸੂਬੇ ਦਾ ਮਸ਼ਹੂਰ ਤਿਉਹਾਰ ਹੈ? ਤੁਹਾਡੀਆਂ ਆਪਸ਼ਨਸ ਹਨ ਕੇਰਲ ਦਾ, ਅਸਾਮ ਦਾ ਜਾਂ ਉੜੀਸਾ ਦਾ। ਤੁਹਾਡਾ ਸਹੀ ਉੱਤਰ ਹੈ ਅਸਾਮ ਦਾ। ਤੁਹਾਡਾ 20ਵਾਂ ਪ੍ਰਸ਼ਨ ਹੈ, ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਅੰਗਰੇਜ਼ੀ ਬੋਲੀ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਆਸਟ੍ਰੇਲੀਆ ਵਿੱਚ, ਅਮਰੀਕਾ ਵਿੱਚ ਜਾਂ ਇੰਗਲੈਂਡ ਵਿੱਚ। ਤੁਹਾਡਾ ਸਹੀ ਉੱਤਰ ਹੈ ਅਮਰੀਕਾ ਵਿੱਚ। ਤੁਹਾਡਾ 21ਵਾਂ ਪ੍ਰਸ਼ਨ ਹੈ, ਕਿਸ ਦੇਸ਼ ਵਿੱਚ ਦੁਸਹਿਰੇ ਨੂੰ ਦਸ਼ੇਨ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਸਿੰਗਾਪੁਰ ਵਿੱਚ, ਸ਼੍ਰੀਲੰਕਾ ਵਿੱਚ ਜਾਂ ਨੇਪਾਲ ਵਿੱਚ। ਤੁਹਾਡਾ ਸਹੀ ਉੱਤਰ ਹੈ ਨੇਪਾਲ ਵਿੱਚ। ਤੁਹਾਡਾ 22ਵਾਂ ਪ੍ਰਸ਼ਨ ਹੈ, ਕਿਸ ਦੇਸ਼ ਵਿੱਚ ਅੱਧੀ ਰਾਤ ਨੂੰ ਵੀ ਸੂਰਜ ਚਮਕਦਾ ਹੈ? ਤੁਹਾਡੀਆਂ ਆਪਸ਼ਨਸ ਹਨ ਨਾਰਵੇ ਵਿੱਚ, ਭਾਰਤ ਵਿੱਚ ਜਾਂ ਅਮਰੀਕਾ ਵਿੱਚ। ਤੁਹਾਡਾ ਸਹੀ ਉੱਤਰ ਹੈ ਨਾਰਵੇ ਵਿੱਚ। ਤੁਹਾਡਾ 23ਵਾਂ ਪ੍ਰਸ਼ਨ ਹੈ, ਕਿਸ ਜਾਨਵਰ ਦਾ ਸਿੰਗ ਸੋਨੇ ਨਾਲੋਂ ਮਹਿੰਗਾ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਹਿਰਨ ਦਾ, ਭੇਡ ਦਾ ਜਾਂ ਗੈਂਡੇ ਦਾ।
ਤੁਹਾਡਾ ਸਹੀ ਉੱਤਰ ਹੈ ਗੈਂਡੇ ਦਾ। ਤੁਹਾਡਾ 24ਵਾਂ ਪ੍ਰਸ਼ਨ ਹੈ, ਦੁਨੀਆ ਦਾ ਸਭ ਤੋਂ ਤੇਜ਼ ਦੌੜਨ ਵਾਲਾ ਜਾਨਵਰ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਹਿਰਨ, ਘੋੜਾ ਜਾਂ ਚੀਤਾ। ਤੁਹਾਡਾ ਸਹੀ ਉੱਤਰ ਹੈ ਚੀਤਾ। ਤੁਹਾਡਾ 25ਵਾਂ ਪ੍ਰਸ਼ਨ ਹੈ, ਕਿਹੜੀ ਸਬਜ਼ੀ ਵਾਲਾਂ ਦੇ ਝੜਨ ਨੂੰ ਰੋਕਦੀ ਹੈ? ਤੁਹਾਡੀਆਂ ਆਪਸ਼ਨਸ ਹਨ ਗਾਜਰ ਦੀ ਸਬਜ਼ੀ, ਮਟਰ ਦੀ ਸਬਜ਼ੀ ਜਾਂ ਆਲੂ ਦੀ ਸਬਜ਼ੀ। ਤੁਹਾਡਾ ਸਹੀ ਉੱਤਰ ਹੈ ਗਾਜਰ ਦੀ ਸਬਜ਼ੀ। ਤੁਹਾਡਾ 26ਵਾਂ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਦਿਆਲੂ ਜਾਨਵਰ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਹਾਥੀ, ਸ਼ੇਰ ਜਾਂ ਕੁੱਤਾ। ਤੁਹਾਡਾ ਸਹੀ ਉੱਤਰ ਹੈ ਹਾਥੀ। ਤੁਹਾਡਾ 27ਵਾਂ ਪ੍ਰਸ਼ਨ ਹੈ, ਮਨੁੱਖਾਂ ਨੇ ਸਭ ਤੋਂ ਪਹਿਲਾਂ ਕਿਸ ਜਾਨਵਰ ਦਾ ਦੁੱਧ ਪੀਤਾ? ਤੁਹਾਡੀਆਂ ਆਪਸ਼ਨਸ ਹਨ ਗਾਂ ਦਾ ਦੁੱਧ, ਭੇਡ ਦਾ ਦੁੱਧ ਜਾਂ ਬੱਕਰੀ ਦਾ ਦੁੱਧ। ਤੁਹਾਡਾ ਸਹੀ ਉੱਤਰ ਹੈ ਭੇਡ ਦਾ ਦੁੱਧ। ਤੁਹਾਡਾ 28ਵਾਂ ਪ੍ਰਸ਼ਨ ਹੈ, ਜ਼ਮੀਨ 'ਤੇ ਸੌਣ ਨਾਲ ਕਿਹੜੀ ਬਿਮਾਰੀ ਠੀਕ ਹੋ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਸਿਰ ਦਰਦ, ਕਮਰ ਦਰਦ ਜਾਂ ਪੈਰ ਦਰਦ। ਤੁਹਾਡਾ ਸਹੀ ਉੱਤਰ ਹੈ ਕਮਰ ਦਰਦ। ਤੁਹਾਡਾ 29ਵਾਂ ਪ੍ਰਸ਼ਨ ਹੈ, ਕਿਹੜੇ ਫਲ ਵਿੱਚ ਜ਼ਹਿਰ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਪਪੀਤੇ ਵਿੱਚ, ਅੰਬ ਵਿੱਚ ਜਾਂ ਸੇਬ ਵਿੱਚ। ਤੁਹਾਡਾ ਸਹੀ ਉੱਤਰ ਹੈ ਸੇਬ ਵਿੱਚ। ਤੁਹਾਡਾ 30ਵਾਂ ਪ੍ਰਸ਼ਨ ਹੈ, ਭਾਰਤ ਦੀ ਸਭ ਤੋਂ ਪਵਿੱਤਰ ਨਦੀ ਕਿਹੜੀ ਹੈ? ਤੁਹਾਡੀਆਂ ਆਪਸ਼ਨਸ ਹਨ ਗੰਗਾ, ਯਮੁਨਾ ਜਾਂ ਭਾਗੀਰਥੀ। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਇਸੇ ਤਰ੍ਹਾਂ ਦੇ ਹੋਰ ਆਉਣ ਵਾਲੇ ਕੁਐਸਚਨ ਦੇਖਣ ਦੇ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲੇ ਵੀਡੀਓ ਨੂੰ ਹਾਈਪ ਵੀ ਕਰ ਦੇਣਾ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।